ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ 23 ਮਾਰਚ ਦਿਨ ਸ਼ਨੀਵਾਰ ਨੂੰ ਸ਼ਾਮ 6 ਵਜੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਨਗਰ ਕੌਂਸਲ ਪਾਤੜਾਂ ਦੇ ਸਾਬਕਾ ਪ੍ਰਧਾਨ ਨਰਿੰਦਰ ਸਿੰਗਲਾ ਦੇ ਗ੍ਰਹਿ ਵਿਖੇ ਕਿਹਾ ਕਿ ਮਹਾਰਾਣੀ ਪਰਨੀਤ ਕੌਰ ਦੇ ਭਾਜਪਾ ਵਿੱਚ ਚਲੇ ਜਾਣ ਨਾਲ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਕਾਂਗਰਸੀ ਵਰਕਰ ਚੱਟਾਨ ਵਾਂਗ ਕਾਂਗਰਸ ਨਾਲ ਖੜੇ ਹਨ। ਉਹਨਾਂ ਨੇ ਕਿਹਾ ਕਿ ਕਾਂਗਰਸ ਨੇ ਮਹਾਰਾਣੀ ਦੇ ਪਰਿਵਾਰ ਨੂੰ ਬੜਾ ਕੁਝ ਦਿੱਤਾ ਹੈ, ਪਰ ਇਸ ਪਰਿਵਾਰ ਨੇ ਕਾਂਗਰਸ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ।
ਸਰਦਾਰ ਹਰਦਿਆਲ ਸਿੰਘ ਕੰਬੋਜ ਜੀ, ਦਵਾਰਕਾ ਦਾਸ ਜੀ, ਬੇਜੀ ਦਲੇਰੀ ਆਪਣੇ ਅਨੁਸਾਰ ਕਿਉਂਕਿ ਉਹਨਾਂ ਨੇ ਲੋਕ ਸਭਾ ਲਈ ਕਾਂਗਰਸ ਪਾਰਟੀ ਤੋਂ ਟਿਕਟ ਅਪਲਾਈ ਕੀਤਾ ਕਿ ਦੇ ਕੇ
ਮਾਸੀ ਚੱਲ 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 ਚੱਲ। ਇੱਕ ਮਿੰਟ ਸ਼ਾਟ ਲੈਣਾ ਬਸ।
ਤਾਂ ਜੋ ਅਸੀਂ ਇਹ ਸੀਟ ਵੱਧ ਤੋਂ ਵੱਧ ਲੋਕਾਂ ਨਾਲ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਈਏ। ਇਹਨੂੰ ਸ਼ਹਿਰ ਬਣਾਉਣ ਚ ਪ੍ਰਧਾਨ ਜੀ ਦੇ ਹੱਥੋਂ ਹੋ ਰਹੇ ਨੇ, ਕਿਉਂਕਿ ਇੱਥੇ ਹਲਕੇ ਦੀ ਵਾਗਡੋਰ ਪਿਛਲੀ ਕੈਪਟਨ ਸਰਕਾਰ ਚ ਸਰਦਾਰ ਹਰਦਿਆਲ ਸਿੰਘ ਜੀ ਕੰਬੋਜ ਸਾਹਿਬ ਕੋਲ ਸੀ।
ਅੱਜ ਅਸੀਂ ਸ਼ੁਤਰਾਣੇ ਹਲਕੇ ਦਾ ਜਿਹੜਾ ਸਵੇਰ ਤੋਂ ਜਿਹੜਾ ਸੀਗਾ ਵਰਕਰ ਮੀਟਿੰਗ ਦਾ ਪ੍ਰੋਗਰਾਮ ਬਣਾਇਆ ਸੀ ਤੇ ਪੰਜ ਜਿਹੜੀਆਂ ਮੀਟਿੰਗਸ ਕੀਤੀਆਂ, ਤੇ ਮੈਂ ਇੰਨੀ ਖੁਸ਼ੀ ਆ ਮੇਰੇ ਮਨ ਨੂੰ ਕਿ ਅਸੀਂ ਕਲਾਰਾਂ ਤੋਂ ਸ਼ੁਰੂ ਕੀਤਾ ਸੀ। ਪਹਿਲੀ ਮੀਟਿੰਗ ਕਲਾਰਾਂ ਸੀ, ਦੂਜੀ ਬਾਦਸ਼ਾਹਪੁਰ, ਤੀਜੀ ਸ਼ੁਤਰਾਣਾ। ਮੀਟਿੰਗ ਸਾਡੀ ਸੀ ਘੱਗਰ ਤੋਂ ਪਾਰ ਦੇ ਜਿਹੜੇ ਸਾਡੇ 30 ਪੋਲਿੰਗ ਸਟੇਸ਼ਨ ਉਹਨਾਂ ਦੀ, ਤੇ ਹੁਣ ਪਾਤੜਾਂ ਵਿਖੇ ਆਏ ਆ। ਤਾਂ ਮੈਂ ਸਹੀ ਮਾਇਨੇ ਚ ਕਹਿ ਸਕਦਾ ਕਿ ਵਰਕਰ ਦੇ ਅੰਦਰ ਬਹੁਤ ਮਤਲਬ ਕਿ ਉਤਸ਼ਾਹ ਤੇ ਖੁਸ਼ੀ ਦੀ ਲਹਿਰ ਆ ਜਿਹੜੀ ਪਾਈ ਗਈ ਹੈ।
ਮੇਨ ਮੋਟਿਵ ਕੀ ਹੈ ਮੀਟਿੰਗਾਂ ਦਾ?
ਨਹੀਂ, ਮੋਟਿਵ ਤਾਂ ਪਾਰਲੀਮੈਂਟ ਦਾ ਇਲੈਕਸ਼ਨ ਤੇ ਉਹਦੀ ਤਿਆਰੀ ਲਈ ਹੈ ਸਾਰਾ ਕੁਝ।
ਕਿਹੜੇ ਮੇਨ ਮੁੱਦੇ ਰਹਿਣਗੇ?
ਮੁੱਦਾ ਮੇਨ ਤਾਂ ਸਾਡਾ ਜਿਹੜਾ ਵਿਕਾਸ ਦਾ ਹੈ ਤੇ ਜਿਹੜਾ 2 ਸਾਲ ਚ ਇਹਨਾਂ ਨੇ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਜਿਹੜੀ ਪੰਜਾਬ ਦੇ ਅੰਦਰ ਆਈ ਆ, ਉਹ ਮੇਨ ਜਿਹੜਾ ਮੁੱਦਾ ਰਹੇਗਾ, ਤੇ ਜਿਹੜੀ ਕਰਪਸ਼ਨ ਵਧੀ ਆ ਜਾਂ ਜਿਹੜੇ ਲੋਕਾਂ ਨੂੰ ਬਹੁਤ ਜ਼ਿਆਦਾ ਗੁੰਮਰਾਹ ਕਰਕੇ ਤੇ ਆਮ ਪਾਰਟੀ ਦੀ ਸਰਕਾਰ ਨੇ ਇੱਧਰ ਲੈ ਕੇ ਗਿਆ, ਤੇ ਦੂਜਾ ਜਿਹੜਾ ਬੀਜੇਪੀ ਵੱਲੋਂ ਫਾਰਮਰਸ ਦਾ ਜਿਹੜਾ ਬੜਾ ਵੱਡਾ ਇਸ਼ੂ ਹੈਗਾ ਤੇ ਉਹ ਪੰਜਾਬ ਨਾਲ ਰਿਲੇਟਡ ਹੈ, ਕਿਉਂਕਿ ਪੰਜਾਬ ਦੀ ਜਿਹੜੀ ਇਕਨੋਮੀ ਹੈਗੀ ਆ ਉਹ ਸਾਰੀ ਸਾਡੀ ਐਗਰੀਕਲਚਰ ਇਕਨੋਮੀ ਹੈਗੀ ਆ। ਜੇ ਹਰ ਇੱਕ ਦਾ ਜਿਹੜਾ ਵਪਾਰ ਆ, ਚਾਹੇ ਕੋਈ ਛੋਟਾ ਦੁਕਾਨਦਾਰ ਆ, ਚਾਹੇ ਕੋਈ ਕੱਪੜੇ ਦਾ ਵਪਾਰੀ ਆ, ਚਾਹੇ ਕੋਈ ਸ਼ੈਲਰ ਦਾ ਮਾਲਕ ਆ, ਚਾਹੇ ਕੋਈ ਆੜ੍ਹਤੀ ਆ, ਉਹ ਸਾਰਾ ਖੇਤੀਬਾੜੀ ਦੇ ਧੰਦੇ ਨਾਲ ਜੁੜਿਆ ਹੋਇਆ। ਤੇ ਉਹਦੇ ਕਰਕੇ ਜਿਹੜਾ ਕਿਸਾਨਾਂ ਨੇ ਦੀ ਜਿਹੜੀ ਵੱਡੀ ਵੱਡੀ ਡਿਮਾਂਡ ਸੀ, ਜਿਹਦੇ ਕਰਕੇ ਜਿਹੜਾ 700 ਜਿਹੜੇ ਫਾਰਮਰਸ ਦੀ ਡੈਥ ਹੋਈ ਹੈਗੀ ਆ, ਇਹ ਸਾਰੇ ਇਸ਼ੂਜ਼ ਹੋਣਗੇ।
ਆਮ ਆਦਮੀ ਦੀ ਪਾਰਟੀ ਹੈ, ਆਮ ਆਦਮੀ ਦੀ ਸਰਕਾਰ ਹੈ ਪੰਜਾਬ 'ਚ, ਕਿਹੋ ਜਿਹਾ ਤੁਸੀਂ ਇਹਦਾ ਰੋਲ ਦਾ ਸਰਕਾਰ ਦੇਖ ਰਹੇ ਹੋ?
ਇਹ ਕੋਈ ਸਰਕਾਰ ਹੈ? ਇਹ ਇਹ ਕੋਈ ਸਰਕਾਰ ਨਹੀਂ ਹੈਗੀ, ਇਹ ਤਾਂ ਲੋਕਾਂ ਦਾ ਟੋਲਾ ਇਕੱਠਾ ਹੋਇਆ। ਇਹਨਾਂ ਦਾ ਪ੍ਰਧਾਨ ਤਾਂ ਦੇਖੋ ਤੁਸੀਂ ਉਹਨੂੰ ਫੜ ਕੇ ਲੈ ਗਏ ਹੈਗੇ ਆ। ਇਹ ਤਾਂ ਇਹ ਕਹਿੰਦੇ ਸੀ ਕੱਟੜ ਇਮਾਨਦਾਰ ਆ, ਕੱਟੜ ਇਮਾਨਦਾਰ ਇਹ ਹੁੰਦੇ ਹੈਗੇ ਜਿਹੜੇ ਤੁਸੀਂ 1000।
ਰਾਹੁਲ ਗਾਂਧੀ ਸਪੋਰਟ ਕਰ ਰਿਹਾ ਜੀ, ਰਾਹੁਲ ਗਾਂਧੀ ਸਪੋਰਟ ਕਰ
ਹਾਂਜੀ, ਮੈਂ ਜਿਹੜਾ ਕੌਣ ਸਪੋਰਟ ਕਰ ਰਿਹਾ ਨਹੀਂ ਕਰ ਰਿਹਾ, ਮੈਂ ਤੁਹਾਨੂੰ ਇੰਡੀਵਿਜੂਅਲ ਗੱਲ ਕਰਦਾ, ਠੀਕ ਹੈ ਨਹੀਂ? ਤੇ ਤੁਸੀਂ ਇਹ ਦੇਖ ਲਓ, ਕਿਸੇ ਨੂੰ ਪੁੱਛ ਲਓ ਪੰਜਾਬ ਦੇ ਅੰਦਰ ਵੀ ਇਹ ਕੱਟੜ ਇਮਾਨਦਾਰ ਨਹੀਂ।
ਨੈਸ਼ਨਲ ਪੱਧਰ ਤੇ ਤਾਂ ਗੱਠਜੋੜ ਹੈ।
ਚਲੋ ਗੱਠ ਜੋੜ ਤਾਂ ਹੈਗਾ, ਪੰਜਾਬ 'ਚ ਤਾਂ ਨਹੀਂ ਹੈਗਾ,
ਪੰਜਾਬ ਹੋਊਗਾ ਜੀ।
ਨਹੀਂ ਹੁੰਦਾ। ਪਹਿਲਾਂ ਪਾਰਟੀ ਟਿਕਟ ਦੀ ਗੱਲ ਆ ਨਾ।
ਹਾਂਜੀ।
ਹਾਂਜੀ ਹਾਂ, ਜਦੋਂ ਜਿਤਾਣਗੇ ਫਿਰ ਦੇਖੋ, ਜਿਵੇਂ ਪਹਿਲਾਂ ਰਾਜਪੁਰੇ ਨੂੰ ਪੰਜਾਬ ਦੇ ਅੰਦਰ ਮੈਂ ਨੰਬਰ 1 ਬਣਾ ਕੇ ਦਿੱਤਾ ਹੈਗਾ, 3 ਅਵਾਰਡ ਮਿਲੇ ਮੇਰੇ ਹਲਕੇ ਨੂੰ, ਇੱਕੇ ਹਲਕਾ ਪੰਜਾਬ 'ਚ ਜਿਹਨੂੰ 3 ਅਵਾਰਡ ਮਿਲੇ ਆ।
ਮਹਾਰਾਣੀ ਸਾਹਿਬ ਚਲੇ ਗਏ ਭਾਜਪਾ 'ਚ, ਕਿੰਨਾ ਕੁ ਫਰਕ ਪਊਗਾ ਲੋਕ ਸਭਾ ਸੀਟ ਤੇ?
ਜੇ
ਦੇਖੋ, ਕਾਂਗਰਸ ਪਾਰਟੀ ਬਹੁਤ ਵੱਡੀ ਪਾਰਟੀ ਹੈ ਤੇ ਕਾਂਗਰਸ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ। 2 ਵਾਰ ਚੀਫ ਮਿਨਿਸਟਰੀ ਦਿੱਤੀ ਹੈ, ਸੈਂਟਰ ਦੀ ਮਿਨਿਸਟਰੀ ਦਿੱਤੀ ਹੈ, 3 ਵਾਰ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾਇਆ ਤੇ 6 ਵਾਰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਹੈ, ਉਹਨਾਂ ਦੇ ਪਰਿਵਾਰ 'ਚ ਬੇਟੇ ਨੂੰ ਦਿੱਤੀ ਹੈ, ਐਮਐਲਏ ਦੀ ਟਿਕਟ ਦਿੱਤੀ ਹੈ। ਸੋ ਹੁਣ ਇਹ ਤੋਂ ਵੱਧ ਕਾਂਗਰਸ ਕੀ ਦੇ ਸਕਦੀ ਸੀ ਉਹਨਾਂ ਨੂੰ?
ਆਮ ਆਦਮੀ ਦੀ ਸਰਕਾਰ ਦੇ ਖਿਲਾਫ ਲੋਕਾਂ 'ਚ ਰੋਸ ਤਾਂ ਹੈਗਾ, ਪਰ ਜੇ ਕਾਂਗਰਸ ਦੀ ਗੱਲ ਕਰਦੇ ਤਾਂ ਉਹ ਸੈਂਟਰ 'ਚ ਇਹ ਕਹਿੰਦੇ ਨੇ ਵੀ ਉਹਨਾਂ ਦਾ ਗੱਠਜੋੜ ਹੈ।
ਮੈਂ ਪਤਾ ਨਹੀਂ, ਮੈਨੂੰ ਤਾਂ ਨਹੀਂ ਕਿਸੇ ਨੇ ਕਿਹਾ ਹੈਗਾ, ਲੋਕ ਤਾਂ ਉਹਨਾਂ ਦੇ ਬਹੁਤ ਖਿਲਾਫ ਨੇ।
ਪਾਰਟੀ ਦੇ ਕੋਈ ਅਸਰ ਪੈ ਗਿਆ ਵੀ ਮੈਂ ਮਹਾਰਾਣੀ ਸਾਹਿਬ ਚਲੇ ਗਏ, ਕਿੰਨਾ ਕੁ ਅਸਰ ਲੱਗਦਾ ਵੀ ਪਊਗਾ ਨਹੀਂ ਪਊਗਾ ਇਹਦੇ ਤੇ
ਕਾਹਦਾ ਅਸਰ ਪਏਗਾ?
ਇਲੈਕਸ਼ਨ ਦੇ ਵਿੱਚ? ਜਿਵੇਂ ਮਹਾਰਾਣੀ ਸਾਹਿਬ ਇੰਨੀ ਵਾਰ ਜਿੱਤ ਚੁੱਕੇ, 4-5 ਵਾਰ ਜਿੱਤ ਚੁੱਕੇ ਇੱਥੋਂ, ਆਉਣ ਵਾਲੀ ਲੋਕ ਸਭਾ ਦੇ ਵਿੱਚ ਕਾਂਗਰਸ ਨੂੰ ਨੁਕਸਾਨ ਹੈ ਕਿ ਨਹੀਂ?
ਮੈਨੂੰ ਨਹੀਂ ਲੱਗਦਾ। ਜਿਹੜਾ ਕਾਂਗਰਸ ਦਾ ਵਰਕਰ ਉਹ ਕਾਂਗਰਸ, ਮੇਰੇ ਨਾਲੋਂ ਵੱਡਾ ਸਪੋਰਟਰ ਤਾਂ ਨਹੀਂ ਸੀ ਉਹਨਾਂ ਦਾ ਕੋਈ।
ਧਰਮਵੀਰ ਗਾਂਧੀ ਦੀ ਚਰਚਾ ਆ ਗਈ ਹੈ ਕਾਂਗਰਸ ਦੀ ਟਿਕਟ ਲੈਣ ਦੀ।
ਨਹੀਂ ਆਏ ਤਾਂ welcome ਆ।